ਇਲੈਕਸ਼ਨ ਕਮਿਸ਼ਨ ਹੈ ਜਿਹੜਾ ਉਹ ਬਿਹਾਰ ਵੋਟਰ ਸੂਚੀ ਦੀ ਮੁੜ ਸੁਧਾਈ ਦੀ ਕਾਰਵਾਈ ਨੂੰ ਜਾਇਜ਼ ਵੀ ਕਹਿ ਰਿਹਾ ਹੈ। ਕਿਵੇਂ ਦੇਖਦੇ ਹੋ ਇਸ ਸਾਰੇ ਵਿਸ਼ੇ ਨੂੰ? ਕਿਉਂਕਿ ਪੈਸੇ ਤਾਂ ਖਰਾਬ ਹੋ ਹੀ ਰਹੇ ਨੇ, ਪਰ ਪੈਸੇ ਖਰਾਬ ਕਰਕੇ ਵੀ ਕੁਝ ਨਿਕਲਦਾ ਦਿਖਾਈ ਨਹੀਂ ਦੇ ਰਿਹਾ।
ਪਰ ਪੈਸੇ ਖਰਾਬ ਹੋਏ ਤਾਂ ਫੇਰ ਵਾਪਸ ਆ ਸਕਦੇ, ਪਰ ਮੁਲਕ ਖਰਾਬ ਹੋ ਰਿਹਾ। ਨਾ ਤਾਂ ਵਿਰੋਧੀ ਧਿਰਾਂ ਦੀ ਜਿਹੜੀ ਹਾਕਮ ਧਿਰ ਗੱਲ ਸੁਣਨ ਲਈ ਤਿਆਰ ਹੈ ਤੇ ਨਾ ਹੀ ਫਿਰ ਵਿਰੋਧੀ ਧਿਰਾਂ ਇਸ ਮਾਮਲੇ ਤੇ ਚੁੱਪ ਰਹਿ ਸਕਦੀਆਂ। ਯਾਨੀ ਉਹਦੀ ਗੱਲ ਮੰਨੋ ਨਾ ਮੰਨੋ ਬਾਅਦ ਦੀ ਗੱਲ ਹੈ, ਵਿਰੋਧੀ ਧਿਰ ਦੇ ਨੇਤਾ ਦੀ ਗੱਲ ਤਾਂ ਸੁਣਨੀ ਚਾਹੀਦੀ ਹੈ। ਇਹ ਨਹੀਂ ਕਿ ਵਿਰੋਧੀ ਧਿਰ ਦੇ ਨੇਤਾ ਦਾ ਮਜ਼ਾਕ ਉਡਾਇਆ ਜਾਵੇ। ਮੌਤਾਂ ਹੁੰਦੀਆਂ ਹੁੰਦੀਆਂ, ਉਹ ਸੁਧਾਈ ਤਾਂ ਹੈਗੀ ਜੈਨੂਅਨ, ਪਰ ਵਿਰੋਧੀ ਧਿਰ ਇਹ ਕਹਿ ਰਹੀ ਹੈ ਕਿ ਜਾਣਬੁੱਝ ਕੇ ਵੋਟਾਂ ਕੱਟੀਆਂ ਜਾ ਰਹੀਆਂ। ਵੋਟਾਂ ਜਾਣੀ rahulgandhi ਦੇ ਵੀ ਸ਼ਬਦ ਵਰਤਦੇ ਆ, ਚੋਰੀ।
ਹੂੰ
ਚੋਣ ਕਮਿਸ਼ਨ ਕਹਿ ਰਿਹਾ ਕਿ ਮੈਂ ਆਧਾਰ ਕਾਰਡ ਮੰਨਣ ਨੂੰ ਤਿਆਰ ਨਹੀਂ ਹੈ। ਕੋਈ ਇੱਕ ਇਹ ਵਜ੍ਹਾ ਨਹੀਂ ਹੋ ਸਕਦੀ ਕਿ ਸਿਹਤ ਦੀ ਇੰਨੀ ਵਜ੍ਹਾ ਕਰਕੇ ਕਿ ਉਹ ਕੰਮ ਨਹੀਂ ਕਰ ਸਕਦੇ, ਕਿਉਂਕਿ ਇੱਕ ਦਿਨ ਪਹਿਲਾਂ ਤੱਕ ਉਹ ਪੂਰੇ ਐਕਟਿਵ ਨਜ਼ਰ ਆ ਰਹੇ ਆ, ਪ੍ਰੋਗਰਾਮ ਬਣ ਰਹੇ ਆ।
ਕਿਰਨ ਖੇਰ ਨੇ ਜਿਹੜੇ ਉੱਥੋਂ ਸੰਸਦ ਰਹੇ ਤੇ ਲਗਭਗ ਤਕਰੀਬਨ ਤੇਰਾਂ ਕੁ ਲੱਖ ਰੁਪਏ ਦਾ ਕਹਿੰਦੇ ਕਿ ਉੱਕਾ ਪੁੱਕਾ ਲੇਖਾ ਜੋਖਾ ਜਿਹੜਾ ਉਹ ਚੰਡੀਗੜ੍ਹ ਪ੍ਰਸ਼ਾਸਨ ਨੇ ਬਣਾਇਆ ਤੇ ਉਹਨਾਂ ਨੇ ਕਿਹਾ ਕਿ ਭਈ ਕਿਰਨ ਖੇਰ ਹੁਣਾਂ ਨੂੰ ਕਿ ਤੁਸੀਂ ਬਾਰਾਂ ਪਰਸੈਂਟ ਵਿਆਜ ਨਾਲ ਇਸ ਨੂੰ ਅਦਾ ਕਰੋ।
ਪਾਰਲੀਮੈਂਟ ਮੈਂਬਰ ਵੱਲੋਂ ਹੀ ਤੇਰਾਂ ਚੌਦਾਂ ਲੱਖ ਰੁਪਇਆ, ਉਹ ਵੀ ਆਪਣੇ ਮਕਾਨ ਦੇ, ਸਰਕਾਰੀ ਮਕਾਨ ਦੇ ਕਿਰਾਏ ਦੀ ਅਦਾਇਗੀ ਨਾ ਕੀਤੀ ਗਈ ਹੋਵੇ, ਤਾਂ ਇਸ ਤੋਂ ਖਨਾਮੀ ਹੋਰ ਕੀ ਹੋ ਸਕਦੀ ਹੈ? ਕੋਈ ਹੋਰ ਕੋਈ ਕਹੀਏ ਆਪਾਂ ਫਾਲਤੂ ਦੇ ਪੈਸੇ ਪੈ ਗਏ ਹੋਣ, ਉਹ ਵੱਖਰਾ ਮਾਮਲਾ ਹੈ, ਤਾਂ ਸਾਰੇ ਜਾਣਦੇ ਆ ਜੇ ਰਹਿੰਦੇ ਆ ਤਾਂ ਮਕਾਨ ਦਾ ਕਿਰਾਇਆ ਤਾਂ ਦੇਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਕਹਿ ਰਹੀ ਹੈ ਕਿ ਸਾਡਾ ਅਧਿਕਾਰ ਹੈ ਸ਼ਤਾਬਦੀਆਂ ਮਨਾਉਣਾ, ਸ਼ਹੀਦੀ ਦਿਹਾੜੇ ਮਨਾਉਣਾ, ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਕਿਸੇ ਦਾ ਕਾਪੀਰਾਈਟ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਸੈਸ਼ਨ ਦੀ। ਲੋਕ ਸਭਾ ਸੈਸ਼ਨ ਜਿਸ ਤਰ੍ਹਾਂ ਕੱਲ੍ਹ ਵੀ ਜ਼ਿਕਰ ਕੀਤਾ ਕਿ ਦੂਸਰੇ ਦਿਨ ਹੰਗਾਮਿਆਂ ਦੀ ਭੇਂਟ ਚੜਿਆ ਤੇ ਜਿਸ ਤਰ੍ਹਾਂ ਲੱਖਾਂ ਕਰੋੜਾਂ ਰੁਪਏ ਨੇ ਜਿਹੜੇ ਇੱਕ ਦਿਨ ਦੇ ਵਿੱਚ ਖਰਾਬ ਹੋ ਜਾਂਦੇ ਨੇ, ਕਹਿ ਸਕਦੇ ਹਾਂ ਕਿ ਪਾਣੀ ਵਾਂਗ ਵਹਾਏ ਜਾਂਦੇ ਨੇ, ਤਾਂ ਇਹੋ ਸਿਚੁਏਸ਼ਨ ਹੈ ਜਿਹੜੀ ਉਹ ਅੱਜ ਤੀਸਰੇ ਦਿਨ ਵੀ ਵੇਖਣ ਨੂੰ ਮਿਲੀ, ਜਦੋਂ ਵਿਰੋਧੀਆਂ ਨੇ ਰੱਜ ਕੇ ਹੰਗਾਮਾ ਕੀਤਾ, ਵਿਚਾਰ ਚਰਚਾ ਦੀ ਮੰਗ ਕੀਤੀ ਤੇ ਜੋ ਹਕੂਮਤ ਹੈ ਉਸਨੇ ਇਸ ਤੇ ਗੌਰ ਫਰਮਾਉਣਾ ਜ਼ਰੂਰੀ ਨਹੀਂ ਸਮਝਿਆ। ਇਸ ਤੋਂ ਇਲਾਵਾ ਗੱਲ ਉਪ ਰਾਸ਼ਟਰਪਤੀ ਦੀਆਂ ਚੋਣਾਂ ਬਾਰੇ ਵੀ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਨੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ
ਅਹਿਮ ਮੁੱਦੇ ਆ, ਆਪਾਂ ਵੀ ਹਾਜ਼ਰ ਹਾਂ ਇਹਨਾਂ ਲਈ। ਲਓ ਸਵਾਲ।
ਜੀ ਸਿੱਧੂ ਸਾਹਿਬ, ਗੱਲ ਜਿਸ ਤਰ੍ਹਾਂ ਜ਼ਿਕਰ ਕੀਤਾ ਲੋਕ ਸਭਾ ਸੈਸ਼ਨ ਅੱਜ ਵੀ ਇਸੇ ਤਰ੍ਹਾਂ ਹੋਇਆ, ਪਹਿਲਾਂ ਬਾਰਾਂ ਵਜੇ ਤੱਕ ਮੁਲਤਵੀ, ਫਿਰ ਦੋ ਵਜੇ ਤੱਕ ਮੁਲਤਵੀ, ਕਿਉਂਕਿ ਲਗਾਤਾਰ ਹੰਗਾਮੇ ਨੇ ਜਿਹੜੇ ਹੁੰਦੇ ਰਹੇ। ਤਾਂ ਅਜਿਹੇ ਦੇ ਵਿੱਚ ਪਹਿਲਗਾਮ ਤੇ ਬਿਹਾਰ ਵੋਟਰ ਸੂਚੀਆਂ ਵਾਲਾ ਮੁੱਦਾ ਹੋਵੇ, ਚਾਹੇ ਪਾਕਿਸਤਾਨ ਦੇ ਨਾਲ ਜੋ ਕੁਝ ਹੋਇਆ ਉਸ ਬਾਰੇ ਵਿਚਾਰ ਚਰਚਾ ਹੋਵੇ, ਵਿਰੋਧੀ ਉਸ ਤੇ ਚਰਚਾ ਦੀ ਮੰਗ ਕਰ ਰਹੇ ਨੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਹੈ ਜਿਹੜਾ ਉਹ ਬਿਹਾਰ ਵੋਟਰ ਸੂਚੀ ਦੀ ਮੁੜ ਸੁਧਾਈ ਦੀ ਕਾਰਵਾਈ ਨੂੰ ਜਾਇਜ਼ ਵੀ ਕਹਿ ਰਿਹਾ ਹੈ। ਕਿਵੇਂ ਦੇਖਦੇ ਹੋ ਇਸ ਸਾਰੇ ਵਿਸ਼ੇ ਨੂੰ? ਕਿਉਂਕਿ ਪੈਸੇ ਤਾਂ ਖਰਾਬ ਹੋ ਹੀ ਰਹੇ ਨੇ, ਪਰ ਪੈਸੇ ਖਰਾਬ ਕਰਕੇ ਵੀ ਕੁਝ ਨਿਕਲਦਾ ਦਿਖਾਈ ਨਹੀਂ ਦੇ ਰਿਹਾ।
ਜੀ, ਪਰ ਮੈਂ ਕਹਾਂਗਾ ਚਲੋ ਪੈਸੇ ਖਰਾਬ ਹੋ ਰਹੇ ਆ, ਉਹ ਵੀ ਮਾੜੀ ਗੱਲ ਹੁੰਦੀ ਹੈ, ਪਰ ਪੈਸੇ ਖਰਾਬ ਹੋਏ ਤਾਂ ਫੇਰ ਵਾਪਸ ਆ ਸਕਦੇ, ਪਰ ਮੁਲਕ ਖਰਾਬ ਹੋ ਰਿਹਾ।
ਹੂੰ
ਮੁਲਕ ਦੀ ਜਮਹੂਰੀਅਤ ਦੀ ਗੱਲ ਕਰੀਏ, ਮੁਲਕ ਦੇ ਵਿਕਾਸ ਦੀ ਗੱਲ ਕਰੀਏ, ਇੱਕ ਭਰੋਸੇਯੋਗਤਾ ਦੀ ਗੱਲ ਕਰੀਏ। ਦੇਖੋ, ਅਸੀਂ ਕਹਿੰਦੇ ਕਿ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ, ਆਪਾਂ ਦਾਅਵਾ ਕਰਦੇ ਨਹੀਂ ਥੱਕਦੇ ਕਿ ਭਾਰਤ ਬਹੁਤ ਵੱਡਾ ਜਮਹੂਰੀ ਮੁਲਕ ਹੈ, ਆਬਾਦੀ ਦੇ ਲਿਹਾਜ਼ ਨਾਲ ਵੀ, ਡੈਮੋਕ੍ਰੇਸੀ ਦੇ ਲਿਹਾਜ਼ ਨਾਲ ਵੀ। ਤੇ ਉਹਦੀ ਸਭ ਤੋਂ ਵੱਡੀ ਜਿਹੜੀ ਸੰਸਥਾ ਹੈਗੀ ਆ ਪਾਰਲੀਮੈਂਟ। ਪਾਰਲੀਮੈਂਟ ਜਦੋਂ ਹੀ ਸ਼ੁਰੂ ਹੁੰਦੀ ਆ, ਉਦੋਂ ਹੀ ਹੰਗਾਮੇ ਸ਼ੁਰੂ ਹੋ ਜਾਂਦੇ ਆ। ਪਹਿਲੇ ਦਿਨ ਤੋਂ ਹੰਗਾਮਾ, ਦੂਜੇ ਦਿਨ ਤੋਂ ਹੰਗਾਮਾ, ਤੀਜੇ ਦਿਨ ਤੋਂ ਹੰਗਾਮਾ।
ਹੂੰ
ਜਾਣੀ ਸਥਿਤੀ ਇਹ ਹੈ ਇਸ ਜਮਹੂਰੀਅਤ ਦੇ ਅੰਦਰ, ਨਾ ਤਾਂ ਵਿਰੋਧੀ ਧਿਰਾਂ ਦੀ ਜਿਹੜੀ ਹਾਕਮ ਧਿਰ ਗੱਲ ਸੁਣਨ ਲਈ ਤਿਆਰ ਹੈ ਤੇ ਨਾ ਹੀ ਫਿਰ ਵਿਰੋਧੀ ਧਿਰਾਂ ਇਸ ਮਾਮਲੇ ਤੇ ਚੁੱਪ ਰਹਿ ਸਕਦੀਆਂ। ਹੁਣ ਪਿਛਲੇ ਦਿਨਾਂ ਤੋਂ ਲਗਾਤਾਰ ਜਿਹੜੀ ਗੱਲ ਚੱਲ ਰਹੀ ਹੈ, ਉਹਨਾਂ ਨੇ ਕਿਹਾ ਕਿ ਬਿਹਾਰ ਦੀ ਵੋਟਰ ਸੂਚੀਆਂ ਦੀ ਸੁਧਾਈ ਦਾ ਮਾਮਲਾ ਹੈ, ਸੰਦੂਰ ਆਪਰੇਸ਼ਨ ਦਾ ਮਾਮਲਾ ਹੈ, ਇਹਨਾਂ ਮਾਮਲਿਆਂ ਤੇ ਜਵਾਬਦੇਹੀ ਹੋਣੀ ਚਾਹੀਦੀ ਹੈ।
ਜੀ
ਔਰ ਇਸ ਤੋਂ ਵੀ ਵੱਡੀ ਗੱਲ ਆ, ਵਿਰੋਧੀ ਧਿਰ ਨੇ ਕਿਹਾ ਕਿ ਦੇਖੋ, ਜਦੋਂ ਪਾਰਲੀਮੈਂਟ ਸੈਸ਼ਨ ਚੱਲਦਾ ਹੈ ਤਾਂ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਪਾਰਲੀਮੈਂਟ ਸੈਸ਼ਨ 'ਚ ਰਹਿਣਾ ਚਾਹੀਦਾ ਹੈ, ਤੇ ਅੱਜ ਹੀ ਪ੍ਰਧਾਨ ਮੰਤਰੀ ਵਿਦੇਸ਼ ਦੌਰੇ ਲਈ ਰਵਾਨਾ ਹੋ ਗਏ ਆ।
ਜੀ।
ਸੋ ਜਾਣੀ ਵਿਰੋਧੀ ਧਿਰ ਗੱਲ ਸੁਣਾਵੇ ਤਾਂ ਕਿਸ ਨੂੰ ਸੁਣਾਵੇ? ਜਾਣੀ ਇੱਕ ਗੱਲ ਕਿ ਜਿਹੜਾ ਪਾਰਲੀਮੈਂਟ ਦਾ ਨੇਤਾ ਹੈਗਾ ਉਹ ਤਾਂ ਪ੍ਰਧਾਨ ਮੰਤਰੀ ਹੈ ਨਾ।
ਹੂੰ ਬਿਲਕੁਲ।
ਜਿੱਦਾਂ ਵਿਧਾਨ ਸਭਾ 'ਚ ਮੰਤਰੀ ਹੁੰਦੇ ਆ ਤੇ ਪਾਰਲੀਮੈਂਟ 'ਚ ਪ੍ਰਧਾਨ ਮੰਤਰੀ ਹੈ। ਹੁਣ ਉਹ ਵਿਰੋਧੀ ਧਿਰ ਪ੍ਰੋਟੈਸਟ ਕਰ ਰਿਹਾ, ਮੁੱਦੇ ਉਠਾ ਰਿਹਾ, ਤੇ ਫਿਰ ਇਦਾਂ ਤਾਂ ਮੀਡੀਆ ਦੇ ਵਿੱਚ ਹੀ ਰੋਜ਼ ਮੁੱਦੇ ਉੱਠਦੇ ਹੀ ਹੈ, ਉਹ ਅਰਥਹੀਣ ਹੋ ਜਾਂਦੇ ਆ। ਵਿਰੋਧੀ ਧਿਰ ਚਾਹੁੰਦੀ ਸੀ ਕਿ ਜਦੋਂ ਅਸੀਂ ਗੱਲ ਕਰੀਏ, ਪ੍ਰਧਾਨ ਮੰਤਰੀ ਇੱਥੇ ਸਦਨ 'ਚ ਹਾਜ਼ਰ ਰਹਿਣੇ ਚਾਹੀਦੇ ਆ। ਹੁਣ ਪ੍ਰਧਾਨ ਮੰਤਰੀ ਵਿਦੇਸ਼ੀ ਦੌਰੇ ਤੇ ਚਲੇ ਗਏ ਆ, ਵਿਰੋਧੀ ਧਿਰ ਜਿਹੜੀ ਸਦਨ ਦੀ ਕਾਰਵਾਈ ਠੱਪ ਕਰ ਰਹੀ ਹੈ। ਕਾਰਵਾਈ ਠੱਪ ਕਰਨ ਦੇ ਵੱਡੇ ਮਾਮਲੇ ਹੈ। ਜੇ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ, ਆਪਾਂ ਕੱਲ੍ਹ ਵੀ ਇਸ ਮਾਮਲੇ ਦਾ ਜ਼ਿਕਰ ਕਰ ਰਹੇ ਹਾਂ, ਅੱਜ ਫੇਰ ਉਹ ਬੋਲਿਆ ਇਸ ਮੁੱਦੇ ਤੇ। ਜੇ ਤੁਸੀਂ ਵਿਰੋਧੀ ਧਿਰ ਦੇ ਆਗੂ ਨੂੰ ਸੁਣਨ ਨੂੰ ਹੀ ਤਿਆਰ ਨਹੀਂ, ਯਾਨੀ ਉਹਦੀ ਗੱਲ ਮੰਨੋ ਨਾ ਮੰਨੋ ਬਾਅਦ ਦੀ ਗੱਲ ਹੈ, ਵਿਰੋਧੀ ਧਿਰ ਦੇ ਨੇਤਾ ਦੀ ਗੱਲ ਤਾਂ ਸੁਣਨੀ ਚਾਹੀਦੀ ਹੈ। ਇਹ ਨਹੀਂ ਕਿ ਵਿਰੋਧੀ ਧਿਰ ਦੇ ਨੇਤਾ ਦਾ ਮਜ਼ਾਕ ਉਡਾਇਆ ਜਾਵੇ। ਹੁਣ ਕਿੱਡਾ ਨਾਜ਼ੁਕ ਮਾਮਲਾ ਹੈ। ਦੇਖੋ, ਪਿਛਲੇ ਦਿਨਾਂ 'ਚ ਪਾਕਿਸਤਾਨ ਤੇ ਭਾਰਤ ਦੀ ਜਿਸ ਕਦਰ ਲੜਾਈ ਲੱਗੀ, ਪਹਿਲਗਾਮ ਦਾ ਮੁੱਦਾ ਆਇਆ, ਯਾਨੀ ਅਮਰੀਕਨ ਰਾਸ਼ਟਰਪਤੀ ਟਰੰਪ ਕੋਈ ਛੋਟੀ ਮੋਟੀ ਤਾਕਤ ਨਹੀਂ, ਦੁਨੀਆ ਦਾ ਸਭ ਤੋਂ ਵੱਡਾ ਸ਼ਕਤੀਸ਼ਾਲੀ ਮੁਲਕ ਹੈ, ਔਰ ਭਾਰਤ ਦਾਅਵਾ ਕਰਦਾ ਨਹੀਂ ਥੱਕਦਾ ਕਿ ਸਾਡਾ ਮਿੱਤਰ ਦੇਸ਼ ਹੈ। ਮਿੱਤਰ ਦੇਸ਼ ਤੋਂ ਵੀ ਦੋ ਕਦਮ ਅੱਗੇ ਜਾਈਏ ਤਾਂ ਪ੍ਰਧਾਨ ਮੰਤਰੀ ਕਹਿੰਦੇ ਆ ਕਿ ਟਰੰਪ ਜਿਹੜੇ ਮੇਰੇ ਬੜੇ ਨਜ਼ਦੀਕੀ ਦੋਸਤ ਆ, ਮਿੱਤਰ ਹੈ, ਤੇ ਉਹ ਮਿੱਤਰ ਲਗਾਤਾਰ ਇਹ ਕਹਿ ਰਿਹਾ ਕਿ ਪਾਕਿਸਤਾਨ ਤੇ ਭਾਰਤ ਜਿਹੜੀ ਯੁੱਧਬੰਦੀ ਹੋਈ, ਲੜਾਈਬੰਦੀ ਹੋਈ, ਉਹਦੇ ਲਈ ਮੈਂ ਭੂਮਿਕਾ ਨਿਭਾਈ।
ਹੂੰ
ਹੁਣ ਭਾਰਤ ਮੰਨਣ ਨੂੰ ਤਿਆਰ ਨਹੀਂ।
ਜੀ।
ਵਿਰੋਧੀ ਧਿਰ ਕੀ ਕਹਿੰਦੀ ਹੈ? ਵਿਰੋਧੀ ਧਿਰ ਕਹਿੰਦੀ ਹੈ, ਦੇਖੋ ਰਾਸ਼ਟਰਪਤੀ ਜੇ ਅਮਰੀਕਾ ਨੇ ਗੱਲ ਕਹਿ ਰਹੇ ਆ ਤਾਂ ਪ੍ਰਧਾਨ ਮੰਤਰੀ ਸਦਨ 'ਚ ਬਿਆਨ ਤਾਂ ਦੇਣ ਕਿ ਟਰੰਪ ਸੱਚ ਬੋਲਿਆ ਕਿ ਝੂਠ ਬੋਲਿਆ। ਇਸ ਮਾਮਲੇ ਤੇ ਚੁੱਪੀ ਧਾਰੀ ਹੋਈ ਹੈ।
ਹੂੰ
ਇੱਦਾਂ ਦੇ ਮੁੱਦੇ ਆ। ਹੁਣ ਦੇਖੋ, ਮੁਲਕ ਦੀ ਗਰਿਮਾ ਨਾਲ, ਮੁਲਕ ਦੀ ਭਰੋਸੇਯੋਗਤਾ ਨਾਲ ਜੁੜੇ ਹੋਏ ਮਾਮਲੇ ਹੈ।
ਬਿਲਕੁਲ।
ਵਿਰੋਧੀ ਧਿਰ ਤਾਂ ਸਵਾਲ ਹੀ ਉਠਾ ਸਕਦੀ ਹੈ। ਅੱਜ ਜਦੋਂ ਰਾਹੁਲ ਗਾਂਧੀ ਗੱਲ ਕਰ ਰਹੇ ਤੇ ਕਿਸੇ ਨੇ ਪੁੱਛਿਆ ਕਿ ਜੀ ਟਰੰਪ ਨੇ ਕਿੰਨੀ ਵਾਰੀ ਕਿਹਾ, ਵਿੱਚੋਂ ਕੋਈ ਬੋਲਿਆ ਜੀ ਘੱਟੋ ਘੱਟ ਪੱਚੀ ਵਾਰੀ ਟਰੰਪ ਨੇ ਕਿਹਾ ਕਿ ਮੈਂ ਦੋਨਾਂ ਮੁਲਕਾਂ ਦਾ ਸਮਝੌਤਾ ਕਰਾਇਆ, ਆਹ ਸਹਿਮਤੀ ਕਰਾਈ ਹੈ। ਯਾਨੀ ਕੋਈ ਵਿਰੋਧੀ ਧਿਰ ਦਾ ਆਗੂ ਬੋਲੇ, ਕੋਈ ਸਧਾਰਨ ਵਿਅਕਤੀ ਬੋਲੇ, ਵੱਖਰੀ ਗੱਲ ਹੈ। ਮੈਂ ਕਿਹਾ ਰਾਸ਼ਟਰਪਤੀ ਜੇ ਇਸ ਮੁੱਦੇ ਤੇ ਗੱਲ ਕਰਦਾ ਹੈ, ਉੱਦਾਂ ਸਾਰੀ ਦੁਨੀਆ ਮੰਨਦੀ ਹੈ ਉਹਦੀ ਤਾਕਤ ਨੂੰ, ਸਾਡਾ ਮੁਲਕ ਮੰਨਦਾ ਹੈ, ਉਹਦੇ ਨਾਲ ਸੰਬੰਧ ਤੋੜਨੇ ਇਹਨਾਂ ਲਈ ਮਹਿੰਗਾ ਸੌਦਾ, ਸੰਬੰਧ ਵੀ ਨਹੀਂ ਤੋੜ ਸਕਦੇ। ਪਰ ਉਸ ਮਾਮਲੇ ਤੇ ਜੋ ਰਾਸ਼ਟਰਪਤੀ ਕਹਿ ਰਿਹਾ ਹੈ, ਉਹਦੇ ਤੇ ਕੋਈ ਸਹੀ ਆ ਜਾਂ ਗਲਤ, ਉਹਦਾ ਪ੍ਰਧਾਨ ਮੰਤਰੀ ਜਵਾਬਦੇਹੀ ਬਣਦੀ ਬਣਦੀ ਹੈ ਨਾ।
ਹੂੰ ਬਿਲਕੁਲ।
ਪਾਰਲੀਮੈਂਟ ਨਾਲੋਂ ਵੱਡਾ ਸਦਨ ਕੋਈ ਸਾਡਾ ਹੋ ਨਹੀਂ ਸਕਦਾ, ਹੋਰ ਕਿਧਰੇ ਗੱਲ ਕਰਨ ਦੀ ਜ਼ਰੂਰਤ ਨਹੀਂ। ਪ੍ਰਧਾਨ ਮੰਤਰੀ ਨੂੰ ਇਸ ਮੁੱਦੇ ਤੇ ਜਦੋਂ ਗੱਲ ਹੀ ਆਪਰੇਸ਼ਨ ਸਿੰਦੂਰ ਦੀ ਹੋ ਰਹੀ ਹੈ ਤਾਂ ਪ੍ਰਧਾਨ ਮੰਤਰੀ ਕਿਉਂ ਨਾ ਬੋਲਣ?
ਜੀ
ਸੋ ਵੱਡਾ ਸਵਾਲ ਹੈ। ਇਹੀ ਵਜ੍ਹਾ ਹੈਗੀ ਹੈ ਕਿ ਕਾਰਵਾਈ ਠੱਪ ਹੋ ਰਹੀ ਹੈ। ਦੂਜਾ, ਤੁਸੀਂ ਗੱਲ ਬਿਹਾਰ ਦੀਆਂ ਵੋਟਰ ਸੂਚੀਆਂ ਦੀ ਗੱਲ ਕੀਤੀ ਹੈ,
ਹਾਂਜੀ ਹੂੰ
ਆਪਾਂ ਉਸ ਮੁੱਦੇ ਦੇ ਵੀ ਨਾਲ ਹੀ ਗੱਲ ਕਰ ਰਹੀ ਹੈ। ਜਿਹੜਾ ਚੋਣ ਕਮਿਸ਼ਨ ਹੈ, ਉਹ ਲਗਾਤਾਰ ਕਹਿ ਰਿਹਾ ਕਿ ਦੇਖੋ ਜੀ, ਜਿਹੜੀ ਵੋਟਰ ਸੂਚੀਆਂ ਦੀ ਸੁਧਾਈ ਹੈ ਸਹੀ ਹੋ ਰਹੀ ਹੈ, ਇਹਦੇ 'ਚ ਲੱਖਾਂ ਵੋਟਾਂ ਜਾਲੀ ਹੈ। ਦੇਖੋ, ਇੱਕ ਗੱਲ ਤਾਂ ਹੈ ਹੀ ਹੈ ਕਿ ਜਦੋਂ ਵੀ ਵੋਟਰ ਸੂਚੀਆਂ ਦੀ ਸੁਧਾਈ ਹੋਏਗੀ ਤਾਂ ਹਜ਼ਾਰਾਂ ਦੀ ਗਿਣਤੀ 'ਚ, ਮੁਲਕ 'ਚ ਗਿਣ ਲਈਏ ਤਾਂ ਲੱਖਾਂ ਦੀ ਗਿਣਤੀ ਹੋ ਸਕਦੀ ਹੈ। ਜਿਹੜੇ ਪਿਛਲੇ ਵੋਟਰਾਂ ਨੂੰ ਚ ਕਈਆਂ ਦੀ ਬਿਮਾਰੀ ਨਾਲ, ਕਈਆਂ ਦੀ ਉਮਰ ਦੇ ਲਿਹਾਜ਼ ਨਾਲ ਮੌਤਾਂ ਹੁੰਦੀਆਂ ਹੁੰਦੀਆਂ, ਉਹ ਸੁਧਾਈ ਤਾਂ ਹੈਗੀ ਜੈਨੂਅਨ। ਪਰ ਵਿਰੋਧੀ ਧਿਰ ਇਹ ਕਹਿ ਰਹੀ ਹੈ ਕਿ ਜਾਣਬੁੱਝ ਕੇ ਵੋਟਾਂ ਕੱਟੀਆਂ ਜਾ ਰਹੀਆਂ। ਵੋਟਾਂ ਜਾਣੀ ਰਾਹੁਲ ਗਾਂਧੀ ਦੇ ਲਈ ਸ਼ਬਦ ਵਰਤਦੇ ਆ ਚੋਰੀ।
ਹੂੰ
ਉਹ ਕਹਿੰਦੇ ਕਰਨਾਟਕ ਦੇ ਵਿੱਚ ਤੇ ਮਹਾਰਾਸ਼ਟਰ ਜਦੋਂ ਵੋਟਾਂ ਪਈਆਂ ਤਾਂ ਵੋਟਾਂ ਦੀ ਚੋਰੀ ਹੋਈ। ਵਿਰੋਧੀ ਧਿਰ ਦਾ ਆਗੂ ਦਾਅਵਾ ਕਰਦਾ ਇਸ ਗੱਲ ਦਾ ਕਿ ਸਾਡੇ ਕੋਲੇ ਸਬੂਤ ਹੈ ਇਸ ਗੱਲ ਦੇ। ਜੇ ਸਬੂਤ ਹੈ ਤਾਂ ਹਾਕਮ ਧਿਰ ਨੂੰ ਚਾਹੀਦਾ ਕਿ ਸਦਨ 'ਚ ਰੱਖੇ ਜਾਣ ਸਬੂਤ, ਹਾਕਮ ਧਿਰ ਜਵਾਬ ਦੇਵੇ ਵੀ ਝੂਠ ਬੋਲਦੇ ਆ ਜਾਂ ਸੱਚ ਬੋਲਦੇ ਆ।
ਜੀ
ਸੋ ਇਹੋ ਜਿਹੇ ਟਕਰਾਅ ਬਣੇ ਹੋਏ ਆ। ਹੁਣ ਦੇਖੋ ਸਥਿਤੀ ਇਸ ਮੁਲਕ ਦੀ ਕਿਸ ਕਦਰ, ਜਿਹੜੀ ਆਪਾਂ ਗੱਲ ਕਰਦੇ ਹਾਂ, ਮੁਲਕ ਦੀ ਸਥਿਤੀ ਕਿਵੇਂ ਵਿਗੜੀ ਹੈ।
ਬਿਲਕੁਲ।
ਸੁਪਰੀਮ ਕੋਰਟ ਇਹ ਗੱਲ ਕਹਿ ਰਿਹਾ ਹੈ, ਜਦੋਂ ਉੱਥੇ ਪਟੀਸ਼ਨ ਦਾਇਰ ਹੋਈ, ਕਿ ਜੀ ਵੋਟਰ ਸੂਚੀਆਂ ਦੀ ਸੁਧਾਈ ਦੇ ਮਾਮਲੇ ਤੇ ਆਧਾਰ ਕਾਰਡ, ਇਸ ਵੋਟਰ ਕਾਰਡ, ਇਹ ਜਿਹੜੇ ਹੈਗੇ ਆ ਜਿਹੜੇ ਮੰਨੇ ਜਾਣਗੇ, ਪ੍ਰਮਾਣਿਤ ਹੋਣਗੇ। ਜਦੋਂ ਕੋਈ ਵੋਟਰ ਸੂਚੀਆਂ ਦਾ ਫੈਸਲਾ ਹੋਣਾ ਤਾਂ ਮੰਨੇ ਜਾ ਸਕਦੇ ਆ। ਤੇ ਹੁਣ ਚੋਣ ਕਮਿਸ਼ਨ ਕੀ ਕਹਿ ਰਿਹਾ, ਜਿਹੜਾ ਉਹਨੇ ਜਵਾਬ ਦਾਇਰ ਕੀਤਾ? ਚੋਣ ਕਮਿਸ਼ਨ ਕਹਿੰਦਾ ਨਹੀਂ ਜੀ, ਜਿਹੜਾ ਆਧਾਰ ਕਾਰਡ ਪਿਛਲਾ ਜਿਹੜਾ ਹੈਗਾ ਵੋਟਰ ਕਾਰਡ ਹੈ, ਉਹ ਕੋਈ ਆਧਾਰ ਨਹੀਂ ਹੋ ਸਕਦਾ। ਇਹ ਸੱਚੇ ਝੂਠੇ ਵੀ ਹੋ ਜਾਂਦੇ ਹੁਣ ਦੇਖੋ, ਆਧਾਰ ਕਾਰਡ ਦੇ ਆਧਾਰ ਤੇ ਦੁਨੀਆ ਭਰ ਦੀ ਬੈਂਕਿੰਗ ਪ੍ਰਣਾਲੀ ਚੱਲਦੀ ਹੈ, ਸਿਸਟਮ ਚੱਲਦਾ ਹੈ। ਚੋਣ ਕਮਿਸ਼ਨ ਕਹਿ ਰਿਹਾ ਕਿ ਮੈਂ ਆਧਾਰ ਕਾਰਡ ਮੰਨਣ ਨੂੰ ਤਿਆਰ ਨਹੀਂ ਹੈ।
ਹੁਣ ਇਹੋ ਜਿਹੇ ਟਕਰਾਅ ਦੀ ਸਥਿਤੀ 'ਚ, ਜਾਣੀ ਇਹ ਗੱਲ ਕਿਸੇ ਹੋਰ ਨੇ ਨਹੀਂ ਕਹੀ, ਇੱਕ ਪਾਸੇ ਚੋਣ ਕਮਿਸ਼ਨ, ਦੂਜੇ ਪਾਸੇ ਸੁਪਰੀਮ ਕੋਰਟ। ਕੀ ਹੁਣ ਸੁਪਰੀਮ ਕੋਰਟ ਦੀ ਕਹੀ ਵੀ ਟਿੱਪਣੀ ਨੂੰ ਰੱਦ ਕਰ ਰਿਹਾ ਚੋਣ ਕਮਿਸ਼ਨ? ਇਹੋ ਜਿਹੀ ਉਲਝਣ 'ਚ ਫਸਿਆ ਹੋਇਆ ਸਾਡਾ ਮੁਲਕ।
ਜੀ
ਸੋ ਆਉਣ ਵਾਲੇ ਦਿਨਾਂ 'ਚ ਵੀ ਲੱਗਦਾ ਨਹੀਂ ਕਿ ਸੈਸ਼ਨ ਢੰਗ ਨਾਲ ਚੱਲ ਪਾਏਗਾ, ਕਿਉਂਕਿ ਨਾ ਤਾਂ ਵਿਰੋਧੀ ਧਿਰ ਇਹਨਾਂ ਮਾਮਲਿਆਂ ਨੂੰ ਬੰਦ ਕਰ ਸਕਦੀ ਹੈ ਤੇ ਹਾਕਮ ਧਿਰ ਇਹਨਾਂ ਮੁੱਦਿਆਂ ਤੇ ਜਵਾਬ ਦੇਣ ਲਈ ਤਿਆਰ ਨਹੀਂ।
ਹੂੰ
ਸੋ ਸਾਰੇ ਮੁਲਕ ਦੇ ਸਾਹਮਣੇ ਪਾਰਲੀਮੈਂਟ ਦਾ ਜਿਹੜਾ ਇਸ ਤਰ੍ਹਾਂ ਤਮਾਸ਼ਾ ਬਣਦਾ ਨਜ਼ਰ ਆ ਰਿਹਾ। ਜੀ
ਜੀ ਬਿਲਕੁਲ, ਵਿਰੋਧੀ ਧਿਰ ਦਾ ਫਰਜ਼ ਹੈ ਸਵਾਲ ਕਰਨਾ ਤੇ ਨਾਲ ਹੀ ਸੱਤਾ 'ਚ ਬੈਠੀ ਹੈ ਜਿਹੜੀ ਕੋਈ ਵੀ ਪਾਰਟੀ ਹੈ ਉਸ ਦਾ ਫਰਜ਼ ਹੈ ਜਵਾਬ ਦੇਣਾ। ਅੱਗੇ ਗੱਲ ਚੋਣ ਕਮਿਸ਼ਨ ਦਾ ਜ਼ਿਕਰ ਕੀਤਾ ਹੈ ਸਿੱਧੂ ਸਾਹਿਬ, ਤੁਸੀਂ ਚੋਣ ਕਮਿਸ਼ਨ ਦੀ ਹੀ ਗੱਲ ਕਰਾਂਗੇ ਕਿਉਂਕਿ ਚੋਣ ਕਮਿਸ਼ਨ ਉਪ ਰਾਸ਼ਟਰਪਤੀ ਦੀਆਂ ਚੋਣਾਂ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਉਹ ਕਰਦਾ ਨਜ਼ਰ ਆ ਰਿਹਾ ਹੈ। ਸੋ ਕਹਿੰਦੇ ਕਿ ਜਦੋਂ ਤਿਆਰੀ ਦੀਆਂ ਸਾਰੀਆਂ ਗਤੀਵਿਧੀਆਂ ਪੂਰੀਆਂ ਹੋ ਜਾਣਗੀਆਂ, ਉਸ ਤੋਂ ਬਾਅਦ ਜਿਹੜਾ ਸਮਾਂ ਸਾਰਣੀ ਹੈ, ਕਦੋਂ ਹੋ ਰਹੀਆਂ ਹੈ, ਕੀ ਟਾਈਮ ਹੈ, ਕੀ ਦੇਣਾ, ਉਹ ਸਾਰਾ ਐਲਾਨ ਦਿੱਤਾ ਜਾਵੇਗਾ। ਪਰ ਇਸ ਸਭ ਦੇ ਵਿਚਕਾਰ ਗੱਲ ਤਾਂ ਉੱਥੇ ਅੜੀ ਹੋਈ ਹੈ ਕਿ ਉਪ ਰਾਸ਼ਟਰਪਤੀ ਦੇ ਅਸਤੀਫੇ ਤੇ ਸਵਾਲ ਖੜੇ ਹੋਏ, ਕਿਉਂਕਿ ਜਿਹੜਾ ਉਹਨਾਂ ਦਾ ਸਮਾਂ ਹੈ ਜਿਹੜਾ ਉਹ ਕੰਪਲੀਟ ਹੋਣਾ ਸੀ, ਕਾਰਜਕਾਲ ਕੰਪਲੀਟ ਹੋਣਾ ਸੀ, ਉਹ ਅਗਸਤ ਦੋ ਹਜ਼ਾਰ ਸਤਾਈ ਦੇ ਵਿੱਚ ਸਮਾਂ ਦੇ ਮੁਤਾਬਕ ਪੂਰਾ ਹੋਣਾ ਸੀ, ਪਰ ਉਹਨਾਂ ਨੇ ਅਸਤੀਫਾ ਦਿੱਤਾ।
ਜੀ
ਅਜਿਹੇ ਦੇ ਵਿੱਚ ਹੁਣ ਤਿਆਰੀ ਤਾਂ ਹੈ ਕਿਉਂਕਿ ਉਪ ਰਾਸ਼ਟਰਪਤੀ ਤਾਂ ਦੇਸ਼ ਨੂੰ ਚਾਹੀਦਾ ਹੈ, ਚੁਣਨਾ ਵੀ ਪੈਣਾ, ਪਰ ਤੁਸੀਂ ਕਿਵੇਂ ਦੇਖਦੇ ਇਸ ਨੂੰ?
ਬਿਲਕੁਲ ਅਜੀਬ ਇਤਫਾਕ ਹੈ, ਜਿੱਦਾਂ ਆਪਾਂ ਇਸ ਮੁੱਦੇ ਦਾ ਪਹਿਲਾਂ ਵੀ ਜ਼ਿਕਰ ਕਰਦੇ ਹਾਂ ਅਕਸਰ ਕਿ ਉਪ ਰਾਸ਼ਟਰਪਤੀ ਧਨਖੜ ਸਾਹਿਬ ਇੱਕ ਜਾਣੀ ਪਛਾਣੀ ਹਸਤੀ ਹੈਗੀ ਹੈ ਰਾਜਸਥਾਨ ਤੋਂ, ਉਹ ਉਹਨਾਂ ਦੀ ਨੁਮਾਇੰਦਗੀ ਕਰਦੇ ਆ ਸੂਬੇ ਤੋਂ, ਤੇ ਉਪ ਰਾਸ਼ਟਰਪਤੀ ਜਾਣੀ ਰਾਸ਼ਟਰਪਤੀ ਤੋਂ ਬਾਅਦ ਸਾਡੇ ਮੁਲਕ ਦਾ ਸਭ ਤੋਂ ਵੱਡਾ ਇੱਕ ਸੰਵਿਧਾਨਿਕ ਅਹੁਦਾ ਹੈ ਔਰ ਪਾਰਲੀਮੈਂਟ ਦੇ ਵਿੱਚ ਉਹ ਰਾਜ ਸਭਾ ਦੀ ਅਗਵਾਈ ਕਰਦੇ ਆ।
ਹੂੰ
ਉਹਨਾਂ ਦਾ ਇਸ ਕਦਰ ਅਸਤੀਫਾ ਦੇਣਾ ਕਿ ਪਾਰਲੀਮੈਂਟ ਦੇ ਸ਼ੁਰੂ ਹੁੰਦਿਆਂ ਹੀ ਉਹਦੇ ਨਾਲ ਸਵਾਲ ਖੜੇ ਹੋ ਗਏ ਆ। ਹਾਲਾਂਕਿ ਜਿਹੜੀ ਅਸਤੀਫੇ ਦੀ ਉਹਨਾਂ ਨੇ ਇਬਾਰਤ ਲਿਖੀ ਹੈ, ਜੋ ਲਿਖ ਕੇ ਭੇਜਿਆ ਗਿਆ, ਉਹਦੇ ਦਾ ਉਹਨੇ ਹਵਾਲਾ ਦਿੱਤਾ ਕਿ ਸਿਹਤ ਦੀ ਵਜ੍ਹਾ ਕਰਕੇ ਮੈਂ ਕੰਟੀਨਿਊ ਨਹੀਂ ਕਰ ਸਕਦਾ। ਖੈਰ, ਇਹ ਮੰਨਿਆ ਵੀ ਜਾਂਦਾ ਹੈ ਕਿ ਉਹ ਸਿਹਤ ਦਾ ਬਹੁਤ ਧਿਆਨ ਰੱਖਦੇ ਆ, ਸਿਹਤ ਦੀ ਸਮੱਸਿਆ ਹੋ ਵੀ ਸਕਦੀ ਹੈ, ਪਰ ਵਿਰੋਧੀ ਧਿਰਾਂ ਦੇ ਮੀਡੀਆ ਲਗਾਤਾਰ, ਜਿੱਦਾਂ ਤੁਸੀਂ ਕਿਹਾ, ਅੱਜ ਵੀ ਮੀਡੀਆ ਦੇ ਔਰ ਵਿਰੋਧੀ ਧਿਰਾਂ ਦੇ ਮਾਮਲਿਆਂ 'ਚ ਬਹੁਤ ਸਾਰੇ ਸਵਾਲ ਉੱਠ ਰਹੇ ਆ ਕਿ ਇਹਦੇ ਪਿਛੋਕੜ ਦੇ ਵਿੱਚ ਕੋਈ ਹੋਰ ਕੁਝ ਹੈ, ਕੇਵਲ ਸਿਹਤ ਦਾ ਕਾਰਨ ਨਹੀਂ ਬਲਕਿ ਇਸ ਤੋਂ ਵੱਡੇ ਕਾਰਨ ਹੈ।
ਹੂੰ
ਇੱਕ ਦੋ ਅਖਬਾਰਾਂ ਨੇ ਇਸ ਗੱਲ ਦਾ ਹਿੰਟ ਵੀ ਦਿੱਤਾ ਹੈ ਕਿ ਵੱਡੇ ਕਾਰਨ ਇਹ ਵੀ ਹੋ ਸਕਦੇ ਹੈ ਕਿ ਜਸਟਿਸ ਵਰਮਾ, ਜਿਨ੍ਹਾਂ ਦੇ ਖਿਲਾਫ ਪਾਰਲੀਮੈਂਟ 'ਚ ਮਹਾਂਦੋਸ਼ ਦਾ ਜਿਹੜਾ ਮਾਮਲਾ ਆਉਣਾ ਸਾਹਮਣੇ, ਉਹਦੀ ਪ੍ਰਵਾਨਗੀ ਨੂੰ ਲੈ ਕੇ ਕਹਿੰਦੇ ਜਿਹੜੀ ਤਿਆਰੀ ਕਰੀ ਗਈ ਸੀ, ਸਰਕਾਰ ਵੱਲੋਂ ਤਿਆਰੀ ਕਰੀ ਗਈ ਸੀ ਕਿ ਪਹਿਲਾਂ ਜਿਹੜਾ ਮਾਮਲਾ ਲੋਕ ਸਭਾ 'ਚ ਪੇਸ਼ ਹੋਏਗਾ ਤੇ ਮਾਮਲਾ ਜਿਹੜਾ ਹੈਗਾ ਪਹਿਲਾਂ ਰਾਜ ਸਭਾ 'ਚ ਪੇਸ਼ ਹੋ ਗਿਆ, ਇੰਟਰੋਡਿਊਸ ਹੋ ਗਿਆ ਧਨਖੜ ਵੱਲੋਂ। ਜਦੋਂ ਰਾਜ ਸਭਾ 'ਚ ਪੇਸ਼ ਹੋ ਗਿਆ ਤਾਂ ਕਹਿੰਦੇ ਹੈ ਕਿ ਕੇਂਦਰ ਸਰਕਾਰ ਨੇ ਕਾਫੀ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਤੇ ਧਨਖੜ ਸਾਹਿਬ ਨੇ ਇੱਕ ਜਿਹੜੀ ਪਾਰਲੀਮੈਂਟਰੀ ਮਾਮਲਿਆਂ ਬਾਰੇ ਮੀਟਿੰਗ ਬੁਲਾਈ ਸੀ, ਜਿਹਦੇ 'ਚ ਭਾਜਪਾ ਦੇ ਪ੍ਰਧਾਨ ਜੇ ਪੀ ਨੱਡਾ, ਕੁਝ ਹੋਰ ਕੌਮੀ ਪੱਧਰ ਦੇ ਭਾਜਪਾ ਦੇ ਆਗੂ, ਉਹਨਾਂ ਨੇ ਆਉਣਾ ਸੀ, ਉਹਨਾਂ ਨੇ ਸ਼ਮੂਲੀਅਤ ਨਾ ਕੀਤੀ।
ਧਨਖੜ ਸਾਹਿਬ ਵੇਟ ਕਰਦੇ ਰਹੇ ਤੇ ਉਸ ਤੋਂ ਬਾਅਦ ਫਿਰ ਉਹਨੇ ਮੀਟਿੰਗ ਹੀ ਰੱਦ ਕਰ ਦਿੱਤੀ। ਕਹਿੰਦੇ ਕਿ ਧਨਖੜ ਸਾਹਿਬ ਨੇ ਇਸ ਗੱਲ ਤੇ ਕਾਫੀ ਗਿਲਾ ਜਾਂ ਸ਼ਿਕਵੇ ਦਾ ਆਪਣੇ ਨਾਲ ਸਮਝਿਆ ਕਿ ਅਨਿਆਂ ਹੈ ਜਾਂ ਉਹਦੇ ਨਾਲ ਅਨਿਆਂ ਹੈਗਾ ਕਿ ਇਸ ਤਰ੍ਹਾਂ ਮੀਟਿੰਗ 'ਚ ਆਏ ਕਿਉਂ ਨਹੀਂ ਜੇਪੀ ਨੱਡਾ ਤੇ ਦੂਜੇ ਆਗੂ। ਇਹੋ ਜਿਹੇ ਕਾਰਨ ਹੋ ਸਕਦੇ ਆ, ਕਾਰਨ ਤਾਂ ਜ਼ਰੂਰ ਹੈ, ਕੋਈ ਇੱਕ ਇਹ ਵਜ੍ਹਾ ਨਹੀਂ ਹੋ ਸਕਦੀ ਕਿ ਸਿਹਤ ਦੀ ਇੰਨੀ ਵਜ੍ਹਾ ਕਰਕੇ ਕਿ ਉਹ ਕੰਮ ਨਹੀਂ ਕਰ ਸਕਦੇ, ਕਿਉਂਕਿ ਇੱਕ ਦਿਨ ਪਹਿਲਾਂ ਤੱਕ ਉਹ ਪੂਰੇ ਐਕਟਿਵ ਨਜ਼ਰ ਆ ਰਹੇ ਆ, ਪ੍ਰੋਗਰਾਮ ਬਣ ਰਹੇ ਆ। ਸੋ ਬਹੁਤ ਸਾਰੇ ਸਵਾਲ ਉੱਠ ਰਹੇ ਆ, ਉਹ ਸਵਾਲਾਂ ਦੇ ਚੱਲਦਿਆਂ ਹੁਣ ਦੇਖੋ ਸਰਕਾਰ ਵੀ ਕਿਉਂਕਿ ਅਹੁਦਾ ਤਾਂ ਭਰਿਆ ਜਾਣਾ, ਨਾਲ ਦੀ ਨਾਲ ਹੀ ਚੋਣ ਕਮਿਸ਼ਨ ਦੇ ਸੂਤਰ ਜਿਹੜੇ ਕਹਿ ਰਹੇ ਆ ਕਿ ਤਿਆਰੀ ਸ਼ੁਰੂ ਹੋ ਗਈ ਹੈ, ਛੇਤੀ ਜਿਹੜੇ ਕਿ ਇਹਦੇ ਬਾਰੇ ਨੋਟੀਫਿਕੇਸ਼ਨ ਹੋਏਗੀ ਨਵੇਂ ਉਪ ਰਾਸ਼ਟਰਪਤੀ ਦੀ ਚੋਣ ਨੂੰ ਲੈ ਕੇ। ਸੋ ਉਹਦਾ ਜਿਹੜੀ ਪਾਰਟੀ ਦਾ ਉੱਥੇ ਬਹੁਮਤ ਹਾਕਮ ਤੇਰਾ ਸੁਭਾਵਿਕ ਹੈ, ਕੋਈ ਜਿਸ ਨੂੰ ਵੀ ਉਹ ਨੁਮਾਇੰਦਾ ਬਣਾਉਣਗੇ, ਉਮੀਦਵਾਰ ਬਣਾਉਣਗੇ ਉਪ ਰਾਸ਼ਟਰਪਤੀ ਤਾਂ ਉਹੀ ਹੋਏਗਾ। ਪਰ ਜਿੱਦਾਂ ਦੀ ਸਥਿਤੀ ਬਣੀ ਹੈ, ਵਿਰੋਧੀ ਧਿਰ ਵੀ ਆਪਣੇ ਤੌਰ ਤੇ ਯਤਨ ਕਰ ਸਕਦੀ ਹੈ ਕਿ ਕੋਈ ਨਾ ਕੋਈ ਬਦਲ ਜਿਹੜਾ ਹੈਗਾ ਬਣਦਾ ਨਜ਼ਰ ਆਵੇ। ਪਰ ਮੁਲਕ ਦੇ ਅੰਦਰ ਇਹ ਜਾਣੀ ਏਡੇ ਵੱਡੇ ਅਹੁਦੇ ਦੇ ਉੱਤੇ ਜਿਸ ਕਦਰ ਜਿਸ ਤਰ੍ਹਾਂ ਅਸਤੀਫਾ ਦਿੱਤਾ ਗਿਆ, ਇਹ ਕੇਵਲ ਮੀਡੀਆ ਦੇ ਅੰਦਰ ਨਹੀਂ, ਮੈਂ ਕਹਿੰਦਾ ਕਿ ਸਾਰੇ ਮੁਲਕ ਦੇ ਵੱਖ-ਵੱਖ ਰਾਜਸੀ ਧਿਰਾਂ, ਰਾਜਸੀ ਹਲਕਿਆਂ 'ਚ ਵੱਡੀ ਚਰਚਾ ਦਾ ਕਾਰਨ ਬਣਿਆ ਹੋਇਆ।
ਜੀ
ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਸਥਿਤੀ ਹੋਰ ਵੀ ਇਸ ਮਾਮਲੇ ਤੇ ਸਪਸ਼ਟ ਹੋਏਗੀ, ਪਰ ਵੱਡਾ ਸਵਾਲੀਆ ਨਿਸ਼ਾਨ ਜ਼ਰੂਰ ਲੱਗਦਾ ਨਜ਼ਰ ਆ ਰਿਹਾ ਹੈ।
ਹੂੰ
ਇੰਨਾ ਸਾਦੀ ਗੱਲ ਨਹੀਂ ਹੈ ਕਿ ਧਨਖੜ ਜੀ ਨੇ ਅਸਤੀਫਾ ਸਿਰਫ ਸਿਹਤ ਕਾਰਨਾਂ ਕਰਕੇ ਹੀ ਦਿੱਤਾ ਹੈ। ਜੀ
ਜੀ ਅਸਦ ਸਾਹਿਬ, ਅੱਗੇ ਗੱਲ ਕਰਾਂਗੇ। ਚੰਡੀਗੜ੍ਹ ਪ੍ਰਸ਼ਾਸਨ ਨੇ ਜਿਹੜਾ ਉਹ ਸਾਬਕਾ ਸੰਸਦ ਨੇ ਚੰਡੀਗੜ੍ਹ ਦੇ ਕਿਰਨ ਖੇਰ, ਉਹਨਾਂ ਨੂੰ ਕਾਫੀ ਵਕਤ ਪਾਇਆ, ਕਿਉਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਕਿ ਜਦੋਂ ਇੱਕ ਸੰਸਦ ਮੈਂਬਰ ਨੂੰ ਇਸ ਗੱਲ ਦੇ ਲਈ ਫਾਈਨ ਕੀਤਾ ਗਿਆ ਹੋਵੇ ਕਿ ਉਸਨੇ ਆਪਣੇ ਘਰ ਦਾ ਕਿਰਾਇਆ ਨਹੀਂ ਦਿੱਤਾ। ਪਹਿਲਾਂ ਵੀ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਪਰ ਜ਼ਿਆਦਾਤਰ ਮਾਮਲੇ ਨੇ ਜਿਹੜੇ ਉਹ ਸੂਬਿਆਂ ਦੇ ਨਾਲ ਸੰਬੰਧਿਤ ਹੁੰਦੇ ਨੇ। ਪਰ ਇਸ ਵਾਰ ਚੰਡੀਗੜ੍ਹ ਦਾ ਇਹ ਮਾਮਲਾ ਪਹਿਲੀ ਵਾਰੀ ਸਾਹਮਣੇ ਆਇਆ, ਕਿਉਂਕਿ ਲੰਬੇ ਸਮੇਂ ਤੱਕ ਕਿਰਨ ਖੇਰ ਨੇ ਜਿਹੜੇ ਉੱਥੋਂ ਸੰਸਦ ਰਹੇ ਤੇ ਲਗਭਗ ਤਕਰੀਬਨ ਤੇਰਾਂ ਲੱਖ ਰੁਪਏ ਦਾ ਕਹਿੰਦੇ ਕਿ ਉੱਕਾ ਪੁੱਕਾ ਲੇਖਾ ਜੋਖਾ ਜਿਹੜਾ ਉਹ ਚੰਡੀਗੜ੍ਹ ਪ੍ਰਸ਼ਾਸਨ ਨੇ ਬਣਾਇਆ ਤੇ ਉਹਨਾਂ ਨੇ ਕਿਹਾ ਕਿ ਭਈ ਕਿਰਨ ਖੇਰ ਉਹਨਾਂ ਨੂੰ ਕਿ ਤੁਸੀਂ ਬਾਰਾਂ ਪਰਸੈਂਟ ਵਿਆਜ ਨਾਲ ਇਸ ਨੂੰ ਅਦਾ ਕਰੋ। ਕਿਵੇਂ ਦੇਖਦੇ ਹੋ? ਕਿਉਂਕਿ ਜੇ ਲੰਬੇ ਸਮੇਂ ਤੱਕ ਨਹੀਂ ਕੀਤਾ ਅਦਾ ਤਾਂ ਇਹ ਵੀ ਵੱਡੀ ਗੱਲ ਹੈ ਕਿ ਕਿਉਂਕਿ ਸਮੇਂ-ਸਮੇਂ ਤੇ ਆਪਾਂ ਜਿੱਥੇ ਵੀ ਰੈਂਟ ਤੇ ਰਹਿੰਦੇ ਹਾਂ ਸਮੇਂ-ਸਮੇਂ ਤੇ ਕਿਰਾਇਆ ਦਿੰਦੇ ਹਾਂ, ਤਾਂ ਜਿਹੜੇ ਆਪ ਹੀ ਖਜ਼ਾਨੇ ਨੂੰ ਖੋਰਾ ਲਾਉਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਇਹ ਵੱਡੇ ਲੀਡਰ ਕਰਦੇ ਨੇ, ਤਾਂ ਇਹ ਉਹਦੀ ਇੱਕ ਐਗਜ਼ਾਮਪਲ ਹੈ। ਜੀ
ਜੀ ਇਹ ਦੇਖੋ ਪ੍ਰਭ, ਐਸਾ ਸਵਾਲ ਹੈ, ਇਸ ਸਵਾਲ ਨੂੰ ਲੈ ਕੇ ਆਪਾਂ ਲੰਬੀ ਗੱਲ ਕਰ ਸਕਦੇ ਹਾਂ, ਪਰ ਸਮੇਂ ਦੇ ਲਿਹਾਜ਼ ਨਾਲ ਜੇ ਦੇਖਿਆ ਜਾਵੇ ਤਾਂ ਜਿਹੜੇ ਰਾਜਸੀ ਆਗੂ ਉਹਨਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਜਿੱਦਾਂ ਆਪਾਂ ਪਾਰਲੀਮੈਂਟ ਦਾ ਜ਼ਿਕਰ ਕਰਦੇ ਹਟੇ ਹਾਂ, ਤਾਂ ਪਾਰਲੀਮੈਂਟ ਮੈਂਬਰ ਵੱਲੋਂ ਹੀ ਤੇਰਾਂ ਚੌਦਾਂ ਲੱਖ ਰੁਪਇਆ, ਉਹ ਵੀ ਆਪਣੇ ਮਕਾਨ ਦੇ, ਸਰਕਾਰੀ ਮਕਾਨ ਦੇ ਕਿਰਾਏ ਦੀ ਅਦਾਇਗੀ ਨਾ ਕੀਤੀ ਗਈ ਹੋਵੇ, ਤਾਂ ਇਸ ਤੋਂ ਖਨਾਮੀ ਹੋਰ ਕੀ ਹੋ ਸਕਦੀ ਹੈ?
ਹੂੰ
ਜੇ ਪਾਰਲੀਮੈਂਟ ਮੈਂਬਰ ਹੀ ਇਹੋ ਜਿਹੀ ਮਿਸਾਲ ਪੇਸ਼ ਕਰਨਗੇ ਤਾਂ ਦੂਜੇ ਸਧਾਰਨ ਲੋਕਾਂ ਲਈ ਕਿੱਦਾਂ ਦੀ ਗੱਲ ਹੋਏਗੀ? ਪਰ ਜਿੱਦਾਂ ਤੁਸੀਂ ਕਿਹਾ ਕਿ ਕਿਰਨ ਖੇਰ ਦੇ ਮਾਮਲੇ 'ਚ ਇਕੱਲੀ ਇਹ ਗੱਲ ਨਹੀਂ ਹੈ, ਦੂਜੇ ਕਈ ਪਾਰਲੀਮੈਂਟ ਮੈਂਬਰਾਂ ਦੀ ਗੱਲ ਕਰ ਲਈਏ, ਕਈ ਅਧਿਕਾਰੀਆਂ ਦੀ ਗੱਲ ਕਰ ਲਈਏ, ਆਪਣੇ ਅਹੁਦੇ ਛੱਡ ਕੇ ਚਲੇ ਜਾਂਦੇ ਆ, ਮੁੜ ਕੇ ਜਿਹੜੇ ਕਿ ਬਕਾਏ ਖੜੇ ਰਹਿੰਦੇ ਆ। ਕਈ ਤਾਂ ਆਗੂ ਇੰਨੇ ਤਕੜੇ ਹੁੰਦੇ ਆ, ਇਸੇ ਤਰ੍ਹਾਂ ਅਫਸਰ ਇੰਨੇ ਤਕੜੇ ਹੁੰਦੇ ਕਿ ਬਕਾਇਆ ਉਹਨਾਂ ਤੋਂ ਵਸੂਲਿਆ ਹੀ ਨਹੀਂ ਜਾ ਸਕਦਾ। ਜਾਣੀ ਸਾਡੇ ਮੁਲਕ ਦਾ ਪ੍ਰਸ਼ਾਸਕੀ ਤੇ ਰਾਜਸੀ ਕਰੈਕਟਰ ਦਾ ਸਵਾਲ ਹੈ ਕਿ ਜਦੋਂ ਪਾਰਲੀਮੈਂਟ ਮੈਂਬਰ ਹੀ ਬਾਰਾਂ ਤੇਰਾਂ ਲੱਖ ਆਪਣੇ ਮਕਾਨ ਦੀ ਅਦਾਇਗੀ ਨਾ ਕਰਕੇ ਜਾਏ, ਕੋਈ ਹੋਰ ਕੋਈ ਕਹੀਏ ਆਪਾਂ ਫਾਲਤੂ ਦੇ ਪੈਸੇ ਪੈ ਗਏ ਹੋਣ, ਉਹ ਵੱਖਰਾ ਮਾਮਲਾ ਹੈ, ਤਾਂ ਸਾਰੇ ਜਾਣਦੇ ਆ ਜੇ ਰਹਿੰਦੇ ਆ ਤਾਂ ਮਕਾਨ ਦਾ ਕਿਰਾਇਆ ਤਾਂ ਦੇਣਾ ਹੀ ਦੇਣਾ। ਉਹ ਫਿਰ ਜਦੋਂ ਯੂਟੀ ਦੀ ਗੱਲ ਆਵੇ ਨਾ, ਯੂਟੀ ਬਾਰੇ ਇੱਕ ਹੋਰ ਵੀ ਗੱਲ ਬੜੀ ਸਪਸ਼ਟ ਹੈ, ਕਿਉਂਕਿ ਯੂਟੀ ਸਿੱਧੇ ਤੌਰ ਤੇ ਕੇਂਦਰ ਦੇ ਅਧੀਨ ਹੈ, ਪ੍ਰਸ਼ਾਸਨ ਦਾ ਸਾਰਾ।
ਬਿਲਕੁਲ।
ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੋ ਸਕਦੀ ਕਿ ਭਾਜਪਾ ਦਾ ਪਾਰਲੀਮੈਂਟ ਮੈਂਬਰ ਹੋਏ, ਉਹਨੂੰ ਬਾਰਾਂ ਤੇਰਾਂ ਲੱਖ ਦਾ ਨੋਟਿਸ ਵੀ ਤੁਸੀਂ ਮਕਾਨ ਦਾ ਕਿਰਾਇਆ ਨਹੀਂ ਦਿੱਤਾ, ਅਦਾਇਗੀ ਕਰੋ। ਕਿਸੇ ਅਫਸਰ ਵੱਲੋਂ ਐਡੀ ਜ਼ਰੂਰਤ ਨਹੀਂ ਹੋ ਸਕਦੀ ਕਿ ਇੱਦਾਂ ਜਾਅਲੀ ਜਾਂ ਗਲਤ ਢੰਗ ਨਾਲ ਕੋਈ ਨੋਟਿਸ ਚਲਿਆ ਜਾਵੇ। ਸੋ ਬਿਲਕੁਲ ਮੈਂ ਸਮਝਦਾ ਕਿ ਵਾਜਬ ਨੋਟਿਸ ਦਿੱਤਾ ਗਿਆ, ਪਰ ਇਹਦੇ ਨਾਲ ਸਾਡੇ ਸਿਸਟਮ ਦਾ ਵੀ ਹੀਜ ਪਿਆ ਉਘੜਦਾ ਸਾਹਮਣੇ ਆਉਂਦਾ ਕਿ ਕਿਸ ਕਦਰ ਅਸੀਂ ਕਈ ਵਾਰੀ ਦੇਖਦੇ ਹਾਂ ਸਰਕਾਰੀ ਦਫ਼ਤਰਾਂ ਦੇ ਅੰਦਰ ਬਿਜਲੀ ਮਹਿਕਮੇ ਦੀ ਸਭ ਤੋਂ ਵੱਡੀ ਬਿਪਤਾ ਹੀ ਇਹ ਹੁੰਦੀ ਹੈ ਕਿ ਉਹਨਾਂ ਦੇ ਕੁੰਡੀਆਂ ਲਾ ਲੈਂਦੇ ਆ, ਬਿੱਲ ਨਹੀਂ ਦਿੰਦੇ। ਅਫਸਰਾਂ ਦੇ ਘਰਾਂ ਜਿਵੇਂ ਅੱਜ ਕੱਲ੍ਹ ਗਰਮੀ ਦਾ ਮੌਸਮ ਹੈ, ਏਸੀ ਚੱਲਦੇ ਆ, ਵੱਡੇ ਵੱਡੇ ਬਿੱਲ ਬਣ ਜਾਂਦੇ ਆ, ਅਦਾਇਗੀ ਹੋਣੀ ਨਹੀਂ। ਨਾਲ ਜਿਹੜਾ ਬਿਜਲੀ ਵਾਲਿਆਂ ਦੀ ਲਾਈਨ ਜਿਹੜੀ ਗਲਤ ਢੰਗ ਨਾਲ ਜੁੜੀ ਹੁੰਦੀ ਹੈ, ਬਿੱਲ ਹੀ ਨਹੀਂ ਆਉਂਦਾ। ਇਹ ਚਾਹੇ ਪੁਲਿਸ ਵਾਲੇ ਮਹਿਕਮੇ ਵਾਲੇ ਹੋਣ, ਚਾਹੇ ਦੂਜੇ ਅਫਸਰ ਹੋਣ। ਸੋ ਇਹ ਜਾਣੀ ਸੁਭਾਅ ਹੀ ਕਿਤੇ ਇੰਡੀਆ ਦਾ ਕਰੈਕਟਰ ਜਿਹੜਾ ਲੋਕਾਂ ਦਾ ਵੱਡੀ ਪੱਧਰ ਤੇ ਆਮ ਲੋਕਾਂ ਨੂੰ ਅਸੀਂ ਕਹਿ ਦਿੰਦੇ ਹਾਂ, ਅਸੀਂ ਬਹੁਤ ਸਾਰੇ ਮੀਡੀਆ 'ਤੇ ਗੱਲਾਂ ਦਿਖਾਉਂਦੇ ਹਾਂ ਜੀ ਫਲਾਣੀ ਜਗ੍ਹਾ ਤੇ ਚੋਰੀ ਹੋ ਗਈ, ਠੱਗੀ ਹੋ ਗਈ।
ਹੂੰ ਜੀ
ਪਰ ਜੇ ਇੱਦਾਂ ਦੀ ਅਨਿਆਂ ਵਾਲੀ ਗੱਲ ਕੋਈ ਉੱਪਰਲੇ ਪੱਧਰ ਤੇ ਪਾਰਲੀਮੈਂਟ ਮੈਂਬਰ ਕਰਨ ਤਾਂ ਫਿਰ ਸਵਾਲ ਤਾਂ ਉੱਠੇਗਾ ਕਿ ਸਾਡੇ ਮੁਲਕ ਦੇ ਕਰੈਕਟਰ ਜਿਹੜੇ ਪੋਲੀਟੀਕਲ ਸਿਸਟਮ ਦੇ, ਪ੍ਰਸ਼ਾਸਕੀ ਸਿਸਟਮ ਦੇ ਕਰੈਕਟਰ ਕਿਹੋ ਜਿਹਾ ਜੀ।
ਬਿਲਕੁਲ। ਜੀ ਸਿੱਧੂ ਸਾਹਿਬ, ਅੱਗੇ ਗੱਲ ਸੀਐਮ ਮਾਨ ਹੁਣਾਂ ਦੀ ਕਰਾਂਗੇ, ਕਿਉਂਕਿ ਸੀਐਮ ਮਾਨ ਹੁਣੀ ਕੱਲ ਦਰਬਾਰ ਸਾਹਿਬ ਨਤਮਸਤਕ ਹੋਣ ਜਾਂਦੇ ਨੇ ਤਾਂ ਉਹ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਨੇ ਧਾਮੀ ਸਾਹਿਬ, ਉਹਨਾਂ ਦੇ ਨਾਲ ਮੁਲਾਕਾਤ ਕਰਦੇ ਨੇ। ਉਹਨਾਂ ਦੀ ਆਪਸ ਦੇ ਵਿੱਚ ਇੱਕ ਜੱਫੀ ਵੀ ਪੈਂਦੀ ਹੈ ਜਿਹੜੀ ਕਾਫੀ ਵਾਇਰਲ ਵੀ ਹੋਈ ਕਿ ਇਸ ਜੱਫੀ ਦੇ ਕੀ ਮਾਇਨੇ ਨੇ। ਪਰ ਗੱਲ ਕਰਾਂਗੇ ਕਿਉਂਕਿ ਉਹਨਾਂ ਨੇ ਸੁਰੱਖਿਆ ਤੇ ਮਰਿਆਦਾ ਤੇ ਗੰਭੀਰ ਚਰਚਾ ਹੋਈ ਹੈ ਅਜਿਹੇ ਸਮੇਂ ਦੇ ਵਿੱਚ ਜਦੋਂ ਪਹਿਲਾਂ ਦੋਨੋਂ ਹੀ ਟਕਰਾਅ ਵਾਲੀ ਸਥਿਤੀ ਦੇ ਵਿੱਚ ਸਨ, ਸ਼ਤਾਬਦੀ ਜਿਹੜੇ ਸ਼ਤਾਬਦੀ ਸਮਾਗਮ ਨੇ ਉਹਨਾਂ ਨੂੰ ਲੈ ਕੇ। ਤਾਂ ਕਿਵੇਂ ਦੇਖਦੇ ਹੋ ਇਸ ਮੁਲਾਕਾਤ ਨੂੰ, ਕਿਉਂਕਿ ਸਾਡੇ ਸੂਬੇ ਦੇ ਵਿੱਚ ਸਿਆਸਤ ਤੇ ਧਾਰਮਿਕ ਦੋਨੋਂ ਚੀਜ਼ਾਂ ਨੂੰ ਲੋਕ ਬਹੁਤ ਮਹੱਤਤਾ ਦਿੰਦੇ ਨੇ, ਤਾਂ ਅਜਿਹੇ ਦੇ ਵਿੱਚ ਦੋਨਾਂ ਹੀ ਜਿਹੜੀਆਂ ਧਿਰਾਂ ਦੇ ਆਪਸੀ ਲੀਡਰਾਂ ਦਾ ਆਪਸੀ ਜਿਹੜੀ ਮੁਲਾਕਾਤ ਆ ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੀ ਦੇਖੋ, ਇੱਕ ਤਾਂ punjabi ਜਿਹੜਾ ਜੱਫੀ ਦਾ ਬਹੁਤ ਜ਼ਿਕਰ ਕਰਦੇ ਆ, ਇਹਦੇ ਚੋਂ ਇੱਕ ਸਧਾਰਨ ਇੱਕ ਸੁਭਾਅ ਹੈ ਪੰਜਾਬੀਆਂ ਦੇ, ਜਦੋਂ ਮਿਲਦੇ ਆ ਯਾਨੀ ਪੂਰੀ ਗਰਮਜੋਸ਼ੀ ਨਾਲ ਮਿਲਦੇ ਆ, ਜੱਫੀ ਪਾ ਕੇ ਮਿਲਦੇ ਆ।
ਜੀ।
ਇਹੀ ਕਿਤੇ ਜੱਫੀ ਨਵਜੋਤ ਸਿੱਧੂ ਨੇ ਪਾਕਿਸਤਾਨ ਦੇ ਫੌਜੀ ਅਫਸਰ ਨੂੰ ਪਾ ਲਈ ਸੀ ਤਾਂ ਲਾਲਾ ਲਾਲਾ ਹੋ ਗਈ ਸੀ, ਬੜਾ ਸਪਸ਼ਟੀਕਰਨ ਦੇਣਾ ਪਿਆ।
ਬਿਲਕੁਲ
ਇਹੀ ਇੱਕ ਵਾਰ ਜੱਫੀ ਫੇਰ ਨਵਜੋਤ ਸਿੱਧੂ ਨੇ ਮਜੀਠੀਆ ਨੂੰ, ਬਿਕਰਮ ਮਜੀਠੀਆ ਨੂੰ ਪਾ ਲਈ ਜਲੰਧਰ ਇੱਕ ਸਮਾਗਮ 'ਚ, ਉਦੋਂ ਫੇਰ ਵੱਡੀ ਲਾਲਾ ਲਾਲਾ ਹੋਈ ਕਿ ਜੀ ਕਿਵੇਂ ਬਿਕਰਮ ਮਜੀਠੀਆ ਕਿਹੜੇ ਪਾਸੇ, ਸਿੱਧੂ ਕਿਹੜੇ ਪਾਸੇ, ਕਿਉਂ ਜੱਫੀ ਪੈ ਗਈ।
ਜੀ।
ਹੁਣ ਜੇ ਤੁਸੀਂ ਜੱਫੀ ਦਾ ਜ਼ਿਕਰ ਕਰ ਰਹੇ ਹੋ, ਵਾਇਰਲ ਹੋਣੀ ਸੁਭਾਵਿਕ ਸੀ। ਇੱਕ ਪਾਸੇ ਤਾਂ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਤੇ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਦੋਵੇਂ ਆਗੂ ਕਹਿ ਲਓ, ਨੇਤਾ ਕਹਿ ਲਓ, ਆਏ ਦਿਨ ਇੱਕ ਦੂਜੇ ਦੇ ਵਿਰੋਧ 'ਚ ਬਿਆਨ ਦਿੰਦੇ ਆ।
ਹੂੰ
ਕਿਉਂ? ਕਿਉਂਕਿ ਜਦੋਂ ਹੁਣ ਆਪਾਂ ਗੱਲ ਕਰਦੇ ਹਾਂ ਗੁਰੂ ਤੇਗ ਬਹਾਦਰ ਦੇ ਤਿੰਨ ਸੌ ਪੰਜਾਹਵੇਂ ਸ਼ਤਾਬਦੀ ਸ਼ਹੀਦੀ ਦਿਹਾੜੇ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਕਹਿ ਰਹੀ ਹੈ ਕਿ ਸਾਡਾ ਅਧਿਕਾਰ ਹੈ ਸ਼ਤਾਬਦੀਆਂ ਮਨਾਉਣਾ, ਸ਼ਹੀਦੀ ਦਿਹਾੜੇ ਮਨਾਉਣਾ, ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਕਿਸੇ ਦਾ ਕਾਪੀਰਾਈਟ ਨਹੀਂ ਹੈ, ਸ਼ਤਾਬਦੀ ਦਿਹਾੜੇ, ਸ਼ਹੀਦੀ ਦਿਹਾੜੇ ਸਾਡੇ ਲਈ ਵੀ ਉਨੇ ਪਿਆਰੇ ਆ, ਸਤਿਕਾਰਯੋਗ ਆ, ਅਸੀਂ ਕਿਉਂ ਨਹੀਂ ਮਨਾ ਸਕਦੇ। ਇੱਕ ਤਾਂ ਬੜੀ ਮੰਦਭਾਗੀ ਗੱਲ ਹੈ ਕਿ ਇੱਦਾਂ ਦਾ ਧਾਰਮਿਕ ਪਵਿੱਤਰ ਪ੍ਰੋਗਰਾਮ ਹੋਵੇ, ਉਸਦੇ ਮਤਭੇਦ ਹੋਣ, ਜੱਫੀ ਪਾ ਲਈ ਚਲੋ ਚੰਗੀ ਗੱਲ ਹੈ, ਪਰ ਇਸ ਮਾਮਲੇ ਦਾ ਨਿਬੇੜਾ ਹੋਣਾ ਚਾਹੀਦਾ। ਜਿਹੜੀ ਮੁਲਾਕਾਤ ਵੀ ਹੋਈ ਹੈ ਉਦੋਂ ਬਾਅਦ 'ਚ ਦੇਖੋ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਆ ਕੇ ਬਾਹਰ ਗੱਲ ਕੀਤੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਜੀ ਉਹਨਾਂ ਨੇ ਵੀ ਗੱਲ ਕੀਤੀ ਹੈ। ਦੋਨਾਂ ਨੇ ਇਹੀ ਗੱਲ ਕਹੀ ਹੈ ਕਿ ਜਦੋਂ ਤੱਕ ਸ਼ਤਾਬਦੀਆਂ ਮਨਾਉਣ ਦਾ ਸਵਾਲ ਹੈ, ਇਸ ਮਾਮਲੇ ਤੇ ਜਾਣੀ ਫਿਰ ਬਾਅਦ 'ਚ ਕਿਤੇ ਬੈਠ ਕੇ ਗੱਲ ਹੋਏਗੀ। ਇਹ ਤਾਂ ਹੋ ਨਹੀਂ ਸਕਦਾ ਕਿ ਥੋੜ੍ਹੀ ਬਹੁਤੀ ਗੱਲ ਨਾ ਹੋਈ ਹੋਵੇ, ਪਰ ਮਾਮਲਾ ਕਿਸੇ ਸਿਰੇ ਨਹੀਂ ਲੱਗਿਆ। ਹੋ ਸਕਦਾ ਇੱਕ ਅੱਧੀ ਕੋਈ ਵੱਡੀ ਮੀਟਿੰਗ ਹੋਵੇ, ਪਰ ਉਮੀਦ ਕਰਦੇ ਹਾਂ ਕਿ ਮਾਮਲਾ ਸਿਰੇ ਲੱਗਣਾ ਚਾਹੀਦਾ। ਐਸ ਜੀ ਪੀ ਸੀ ਦੇ ਜਿਹੜੇ ਆਪਣੇ ਸਮਾਗਮ ਹੈ ਉਹ ਆਪਣੇ ਢੰਗ ਨਾਲ ਮਨਾਉਣ। ਸਰਕਾਰਾਂ ਦਾ ਦੇਖੋ ਜਦੋਂ ਮਨਾਉਣ ਦਾ ਸਵਾਲ ਆ, ਆਪਾਂ ਅਕਸਰ ਜ਼ਿਕਰ ਕਰਦੇ ਰਹਿੰਦੇ ਹਾਂ, ਕੌਮੀ ਪੱਧਰ ਤੇ ਕਿੱਡੇ ਵੱਡੇ ਧਾਰਮਿਕ ਪ੍ਰੋਗਰਾਮ ਹੈ ਜਿਨ੍ਹਾਂ 'ਚ ਇੱਕ ਤਰ੍ਹਾਂ ਦਾ ਮੁੱਖ ਮਹਿਮਾਨ ਕਹਿ ਲਓ ਜਾਂ ਮੁੱਖ ਜਿਹੜਾ ਹੈਗਾ ਭੂਮਿਕਾ ਨਿਭਾਉਣ ਵਾਲੇ ਆਗੂ ਕਹਿ ਲਓ, ਪ੍ਰਧਾਨ ਮੰਤਰੀ ਨਰਿੰਦਰ modi ਸ਼ਮੂਲੀਅਤ ਕਰਦੇ ਰਹੇ ਹੈ। ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਲਈ ਕੋਈ ਪਹਿਲਾ ਮੌਕਾ ਨਹੀਂ, ਪੰਜਾਬ 'ਚ ਹੀ ਕਈ ਮੌਕੇ ਆਏ ਆ। ਉਹ ਦੁਹਰਾਉਣ ਦੀ ਗੱਲ ਹੀ ਹੋ ਜਾਂਦੀ ਹੈ ਕਿ ਜਦੋਂ ਬਾਦਲਾਂ ਦੀ ਸਰਕਾਰ ਸੀ, ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਆਏ ਤਾਂ ਉਹ ਅਗਵਾਈ ਕਰਦੇ ਰਹੇ ਆ, ਗਿਆਨੀ ਜ਼ੈਲ ਸਿੰਘ ਆਪਣੇ ਸਮੇਂ 'ਚ ਕਰਦੇ ਰਹੇ ਆ, ਹੋਰ ਵੀ ਆਗੂ ਇੱਦਾਂ ਜ਼ਿੰਮੇਵਾਰੀਆਂ ਨਿਭਾਉਂਦੇ ਰਹੇ ਆ। ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਜੇ ਉਹਨਾਂ ਦੇ ਸਮੇਂ 'ਚ ਤਿੰਨ ਸੌ ਪੰਜਾਹ ਸਾਲਾਂ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸ਼ਤਾਬਦੀ ਮੌਕਾ ਹੈ, ਤਾਂ ਸਰਕਾਰ ਕਿਉਂ ਨਹੀਂ ਮਨਾ ਸਕਦੀ? ਇਸ ਮਾਮਲੇ ਤੇ ਅੱਜ ਦੀ ਸਥਿਤੀ 'ਚ ਵੀ ਦੋਨੇ ਧਿਰਾਂ 'ਚ ਕੋਈ ਸਹਿਮਤੀ ਬਣਦੀ ਨਜ਼ਰ ਨਹੀਂ ਆਉਂਦੀ। ਹਾਂ, ਇਹ ਗੱਲ ਜ਼ਰੂਰ ਹੈ, ਕੱਲ੍ਹ ਦੀ ਮੁਲਾਕਾਤ ਜਿਹੜੀ ਪੋਜ਼ੀਟਿਵ ਗੱਲ ਇਹ ਵੀ ਹੋਈ ਹੈ ਉਹ ਇਹ ਕਿ ਜਿਹੜੀਆਂ ਈਮੇਲਾਂ ਧਮਕੀਆਂ ਆ ਰਹੀਆਂ ਦਰਬਾਰ ਸਾਹਿਬ ਲਈ, ਅੱਠ ਨੌ ਧਮਕੀਆਂ ਆ ਚੁੱਕੀਆਂ, ਉਹਦੇ ਬਾਰੇ ਜ਼ਰੂਰ ਮੁੱਖ ਮੰਤਰੀ ਨੇ ਭਰੋਸਾ ਦਿੱਤਾ, ਸਾਫ਼ ਤੌਰ ਤੇ ਕਿਹਾ ਕਿ ਦੋਸ਼ੀ ਬਖਸ਼ੇ ਨਹੀਂ ਜਾਣਗੇ, ਸਖਤ ਕਾਰਵਾਈ ਕੀਤੀ ਜਾਏਗੀ।
ਜੀ ਹੂੰ ਹਾਂਜੀ,
ਔਰ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਹੈ, ਉਹਨਾਂ ਨੇ ਵੀ ਉਹਨਾਂ ਨੇ ਕਿਹਾ ਕਿ ਜੋ ਵੀ ਸਾਨੂੰ ਕੋਈ ਇਤਫਾਕਨ ਜਾਂ ਜਿਹੜੀ ਹੈਗੀ ਕੋਈ ਲਾਜ਼ਮੀ ਇੱਦਾਂ ਦੀ ਜਾਣਕਾਰੀ ਮਿਲੇਗੀ, ਅਸੀਂ ਐਸਜੀਪੀਸੀ ਨਾਲ ਲਾਜ਼ਮੀ ਤੌਰ ਤੇ ਸਾਂਝੀ ਕਰਾਂਗੇ। ਪਰ ਇਸ ਵਿਵਾਦ ਤੋਂ ਬਾਅਦ ਪਹਿਲੀ ਵਾਰੀ ਜਿਹੜਾ ਹੈਗਾ ਮੁੱਖ ਮੰਤਰੀ ਦਰਬਾਰ ਸਾਹਿਬ ਨਤਮਸਤਕ ਹੋਣ ਗਏ, ਉੱਥੇ ਮੁਲਾਕਾਤਾਂ ਵੀ ਕੀਤੀਆਂ। ਸੋ ਸੁਭਾਵਿਕ ਹੈ ਇਸ ਮਾਮਲੇ ਦਾ ਨੋਟਿਸ ਤਾਂ ਲਿਆ ਜਾਣਾ ਬਣਦਾ ਹੀ ਹੈ, ਪਰ ਦੁਨੀਆ ਭਰ 'ਚ ਬੈਠੇ ਪੰਜਾਬੀ ਇਸ ਗੱਲ ਦੀ ਤਵੱਕੋ ਜ਼ਰੂਰ ਕਰਦੇ ਆ ਕਿ ਜਿਹੜੀ ਜੱਫੀ ਪਈ ਹੈ ਜਾਂ ਮੁਲਾਕਾਤ ਹੋਈ ਹੈ, ਇਹਦਾ ਅੱਗੇ ਕੋਈ ਜਿਹੜਾ ਹੈਗਾ ਸਾਰਥਕ ਹੱਲ ਵੀ ਨਿਕਲਣਾ ਚਾਹੀਦਾ। ਜੇ ਸ਼ਤਾਬਦੀਆਂ ਜਿਸ ਢੰਗ ਨਾਲ ਮਨਾਈਆਂ ਜਾਣੀਆਂ, ਸਰਕਾਰ ਆਪਣੇ ਢੰਗ ਨਾਲ ਮਨਾਉਂਦੀ ਹੈ ਤੇ ਐਸਜੀਪੀਸੀ ਆਪਣੇ ਢੰਗ ਨਾਲ, ਪਰ ਟਕਰਾਅ ਜਾਂ ਵਿਰੋਧ ਜਿਹੜੀ ਹੈਗੀ ਹੈ ਇਸ ਮਾਮਲੇ ਦੀ ਮਹੱਤਤਾ ਨੂੰ ਘਟਾਉਂਦਾ, ਕਿਧਰੇ ਠੇਸ ਪਹੁੰਚਦੀ ਹੈ ਜਿਹੜੇ ਸ਼ਰਧਾਲੂ ਹੈ ਜਾਂ ਜਿਹੜੇ ਨਤਮਸਤਕ ਹੁੰਦੇ ਹੈ। ਜੀ
ਜੀ ਅਸ਼ਵਥ ਸਾਹਿਬ, ਇਹ ਵੀ ਇੱਕ ਗੱਲ ਹੈ ਕਿ ਭਾਵੇਂ ਬੇਸ਼ੱਕ ਪਿਛਲੇ ਦਿਨਾਂ ਦੇ ਵਿੱਚ ਧਮਕੀਆਂ ਜ਼ਰੂਰ ਮਿਲੀਆਂ ਦਰਬਾਰ ਸਾਹਿਬ ਦੇ ਉੱਪਰ ਜਿਸ ਤਰ੍ਹਾਂ ਦੀਆਂ ਵੀ ਕਾਰਵਾਈਆਂ ਕਰਨ ਦੀਆਂ, ਪਰ ਬਾਵਜੂਦ ਇਸ ਦੇ ਜਿਹੜਾ ਸੰਗਤਾਂ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਉਤਸ਼ਾਹ ਨਹੀਂ ਘਟਿਆ, ਵੱਡੇ ਪੱਧਰ ਤੇ ਸੰਗਤ ਨਤਮਸਤਕ ਹੁੰਦੀ ਰਹੀ। ਤਾਂ ਅਜਿਹੇ ਦੇ ਵਿੱਚ ਸੁਰੱਖਿਆ ਜ਼ਰੂਰ ਦਰਬਾਰ ਸਾਹਿਬ ਦੇ ਆਸੇ-ਪਾਸੇ ਹੈ ਜਿਹੜੀ ਉਹ ਕੁਝ ਹੱਦ ਤੱਕ ਕੀਤੀ ਗਈ ਸੀ। ਸੋ ਸੰਗਤਾਂ ਦੇ ਵਿੱਚ ਵੱਡਾ ਉਤਸ਼ਾਹ ਜਿਹੜਾ ਉਹ ਹਮੇਸ਼ਾ ਹੀ ਰਹਿੰਦਾ ਹੈਗਾ, ਭਾਵੇਂ ਜਿਸ ਤਰ੍ਹਾਂ ਦੀ ਵੀ ਕਾਰਵਾਈ ਹੁੰਦੀ ਰਹੇ।
ਜੀ ਬਿਲਕੁਲ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦੇਖੋ, ਸੰਗਤਾਂ ਇਹੀ ਇੱਕ ਸਭ ਤੋਂ ਵੱਡੀ ਖੂਬਸੂਰਤੀ ਹੈ ਸੰਗਤ ਦੀ ਕਿ ਪੋਲੀਟੀਕਲ ਤੌਰ ਤੇ ਜੋ ਮਰਜ਼ੀ ਵਖਰੇਵੇਂ ਰਹੇ ਹੋਣ, ਫਾਰ ਐਗਜ਼ਾਮਪਲ ਪੋਲੀਟੀਕਲ ਤੌਰ ਤੇ ਵਖਰੇਵਿਆਂ ਦੀ ਗੱਲ ਕਰਦੇ ਹਾਂ, ਇੱਦਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਾਰੇ ਪ੍ਰੋਗਰਾਮ ਉਹਦੇ ਵੱਲੋਂ ਲਿਖੇ ਜਾਂਦੇ ਆ, ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਪਹਿਲਾਂ ਵੀ ਉਹ ਕਰਦੇ ਸੀ, ਅੱਜ ਵੀ ਕਰਦੇ, ਭਵਿੱਖ 'ਚ ਵੀ ਦਾਅਵੇਦਾਰੀ ਕਰਦੇ ਆ।
ਹੂੰ ਹੂੰ
ਪਰ ਸੰਗਤ ਨੂੰ ਜਦੋਂ ਵੋਟਾਂ ਪਾਉਣ ਦਾ ਮੌਕਾ ਆਉਂਦਾ, ਉਹਨਾਂ ਨੇ akalidal ਨੂੰ ਬੁਰੀ ਤਰ੍ਹਾਂ ਰਿਜੈਕਟ ਕੀਤਾ, ਹਾਸ਼ੀਏ ਤੇ ਲੈ ਗਏ। ਪਰ ਜਿੱਥੋਂ ਤੱਕ ਸੰਗਤ ਦਾ ਗੁਰਦੁਆਰਾ ਸਾਹਿਬ ਜਾਣ ਦਾ ਸਵਾਲ ਹੈ, ਦਰਬਾਰ ਸਾਹਿਬ ਜਾਣ ਦਾ ਸਵਾਲ ਹੈ, ਉਹ ਇਹਨਾਂ ਗੱਲਾਂ ਤੋਂ ਉੱਪਰ ਹੈ। ਉਹ ਨਹੀਂ ਇਹਨਾਂ ਗੱਲਾਂ ਜਾਣਦੇ ਕਿ ਪੋਲੀਟੀਕਲ ਤੌਰ ਤੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਬਿਲਕੁਲ
ਧਮਕੀਆਂ ਦੇ ਮਾਮਲੇ 'ਚ ਹੀ ਦੇਖ ਲਓ, ਧਮਕੀਆਂ ਜਿੰਨੀਆਂ ਮਰਜ਼ੀ ਆਈਆਂ ਹੋਣ ਜਾਂ ਆਉਣ, ਪਰ ਸੰਗਤ ਦੀ ਜਾਣ ਦੇ ਸੁਭਾਅ ਦੇ ਉੱਤੇ ਕੋਈ ਫਰਕ ਨਹੀਂ ਪਿਆ। ਸੰਗਤ ਇਸ ਮਾਮਲੇ 'ਚ ਅਡੋਲ ਹੈ, ਕਿਉਂਕਿ ਸਦੀਆਂ ਤੋਂ ਇਹ ਵਰਤਾਰਾ ਸੰਗਤ ਦੇਖਦੀ ਆ ਰਹੀ ਹੈ। ਬਹੁਤ ਸਾਰੇ ਜਿਹੜੇ ਨਾਬਰ ਜ਼ਾਲਮ ਜਿਹੜੇ ਹੈਗੇ ਆ ਉੱਥੇ ਚੜ੍ਹ ਕੇ ਆਉਂਦੇ ਰਹੇ ਹੈ, ਪਰ ਆਖਰ ਜਿਹੜੀ ਹੈਗੀ ਆ ਦਰਬਾਰ ਸਾਹਿਬ ਉਹ ਅਟੱਲ ਹੈ ਤੇ ਸੰਗਤ ਉਸੇ ਤਰੀਕੇ ਨਾਲ ਹੀ ਜੁੜਦੀ ਰਹੀ ਹੈ, ਬਲਕਿ ਉਹ ਕਾਫਲੇ ਵੱਧਦੇ ਰਹੇ ਆ, ਸੰਗਤ ਦੇ ਔਖੇ ਸਮਿਆਂ 'ਚ ਵੀ ਕਦੇ ਘਟਦੇ ਨਜ਼ਰ ਨਹੀਂ ਆਏ।
ਜੀ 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 ਜੀ
ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਅਹਿਮ ਵਿਚਾਰ ਚਰਚਾ ਕੀਤੀ।
ਮਿਹਰਬਾਨੀ।
ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।